ਆਹ ਦੇਖੋ ਜੀ, ਇੱਧਰ ਪੁਰਾਣੀ ਇੱਟ, ਸਰਹੰਦੀ ਇੱਟ ਦਾ, ਛੋਟੀ ਇੱਟ ਦਾ ਬਣਿਆ ਹੋਇਆ ਵੇਖੋ ਸਾਰਾ। ਬਾਕੀ ਉੱਚੀ ਉੱਚੀ ਇਮਾਰਤਾਂ ਹੀ ਨੇ ਜੀ ਸਾਰੇ ਪਾਸੇ। ਆਹ ਵਿੱਚ ਆਹ ਪਾਣੀ ਵਾਲਾ ਹੀ ਹੋ ਸਕਦਾ ਇਹ, ਥੱਲੇ ਪਾਣੀ ਪਾਣੀ ਸਾਰਾ। ਅੱਜ ਕਿਸੇ ਨਹਾਉਣ ਨੂਣ ਵਾਲਾ ਇੱਥੇ ਇਕੱਠਾ ਹੋ ਜਾਂਦਾ, ਸਾਰਾ ਪਾਣੀ ਦਾ ਹੀ ਅੰਦਰ ਜਿਹੜਾ ਬਣਿਆ ਹੋਇਆ ਇਹ ਨਹਾਉਣ ਨੂਣ ਵਾਸਤੇ। ਇੱਧਰ ਖੂਹ ਵੱਡਾ ਇਹ। ਇਹ ਤਾਂ ਵੱਡਾ ਖੂਹ ਆ ਇਹ। ਸਾਰੇ ਪਿੱਛੋਂ ਪਾਣੀ ਲਿਆ ਕੇ ਇੱਥੇ ਇਕੱਠਾ ਕਰਦਾ ਹੋਊਗਾ। ਤੇ ਫਿਰ ਹੁਣ ਅਸੀਂ ਆਏ aam-khassbagh ਦੇ ਵਿੱਚ। ਫਤਿਹਗੜ੍ਹ ਸਾਹਿਬ ਤੁਹਾਨੂੰ ਦਿਖਾਉਂਦੇ ਹਾਂ ਹੁਣ ਆਮ-ਖਾਸ ਬਾਗ਼ ਦਾ ਵਿਊ। ਇਹ ਬਾਈ ਜੀ ਮੇਨ ਗੇਟ। ਆਹ ਦੇਖੋ ਜੀ, ਇੱਧਰ ਪੁਰਾਣੀ ਇੱਟ, ਸਰਹੰਦੀ ਇੱਟ ਦਾ, ਛੋਟੀ ਇੱਟ ਦਾ ਬਣਿਆ ਹੋਇਆ ਵੇਖੋ ਸਾਰਾ। ਆ ਥੱਲੇ ਖੜ ਜਾ। ਇਹ ਵੀ ਹੁਣ ਟੈਂਟ ਲਾਇਆ ਹੋਇਆ, ਬਾਕੀ ਤੁਹਾਨੂੰ ਵਿਊ ਦਿਖਾਉਂਦੇ ਆ ਸਾਰਾ। ਆਹ ਦੇਖੋ ਪੁਰਾਣੀ ਇੱਟ ਦਾ, ਉਹੀ ਸਰਹੰਦੀ ਇੱਟ। ਕੋਈ ਹੁਣ ਇੱਥੇ ਸੰਗਤ ਕਾਫੀ ਬੈਠੀ ਆ, ਪਰ ਇਹ ਵਿਚਲਾ ਏਰੀਆ ਆ ਗਿਆ ਜੀ ਪਾਣੀ ਵਾਲਾ। ਇਹ ਹਰ ਕਿਲ੍ਹੇ ਵਿੱਚ ਹੀ ਹੁੰਦਾ ਇਹ, ਤੇ ਹਰ ਥਾਂ 'ਤੇ ਹੁੰਦਾ। ਇਹ ਆਮ-ਖਾਸ ਬਾਗ਼ ਆ ਜੀ, ਇਹ ਹਰ ਥਾਂ 'ਤੇ ਹੁੰਦਾ। ਇਹ ਵਿੱਚ ਪਾਣੀ ਵਾਲਾ, ਆਸੇ ਪਾਸੇ ਪਾਣੀ ਦਾ ਵਿੱਚ ਇੱਕ ਪੁਲ ਬਣਾਇਆ ਹੋਇਆ। ਆਹ ਦੇਖੋ ਜੀ, ਇੱਧਰ ਪੌੜੀਆਂ, ਸਾਰੇ ਪਾਸੇ ਪੌੜੀਆਂ ਹੀ ਪੌੜੀਆਂ ਨੇ। ਪਰਲੇ ਪਾਸੇ ਸਟੇਜ ਲੱਗ ਰਹੀ ਹੈ, ਪਰਲੇ ਪਾਸੇ ਦੇਖੋ। ਇਹ ਦੇਖੋ ਜੀ, ਆਮ-ਖਾਸ ਬਾਗ਼ ਦੇ ਵਿੱਚ ਕਮਰੇ ਨੇ, ਬਹੁਤ ਹੀ ਪੁਰਾਣੇ ਜ਼ਮਾਨੇ ਦੇ ਬਣੇ ਹੋਏ ਨੇ। ਇਹ ਸੂਬੇ sirhind ਦੇ ਟਾਈਮ ਦੇ ਹੀ ਆ, ਉਸੇ ਦਾ ਹੀ ਸ਼ਾਇਦ ਹੋ ਸਕਦਾ ਆਮ-ਖਾਸ ਬਾਗ਼। ਇਹ ਪੁਰਾਣੇ ਜ਼ਮਾਨੇ ਦੇ ਕਮਰਿਆਂ ਵਾਂਗ ਬਣਿਆ ਹੋਇਆ। ਆਹ ਦੇਖੋ, ਤੇ ਉਹ ਪਰਾਂ ਤੱਕ ਸਾਰਾ ਖਾਲੀ ਹੋਈ ਆ ਇਹ।
ਇਹ ਦੇਖੋ, ਇਹ ਪਿਛਲਾ ਹਿੱਸਾ ਜੀ ਤੇ ਕਾਫੀ ਇੱਥੇ ਦੇਖਭਾਲ ਨਹੀਂ ਹੁੰਦੀ। ਆ ਵੀ ਜੰਗਲ ਜਿਹਾ ਬਣਿਆ ਹੋਇਆ ਅੰਦਰ ਤੱਕ। ਦੇਖੋ, ਛੋਟੀ ਇੱਟ ਦੀ ਆ ਉੱਚੀ ਦੀਵਾਰ ਆ, ਉੱਪਰ ਗੁੰਬਦ ਬਣਿਆ ਹੋਇਆ। ਇਹ ਕੋਈ ਅੰਦਰ ਦੇਖਦੇ ਕੀ ਚੀਜ਼ ਆ। ਬਾਕੀ ਉੱਚੀ ਉੱਚੀ ਇਮਾਰਤਾਂ ਹੀ ਨੇ ਜੀ ਸਾਰੇ ਪਾਸੇ। ਆ ਵਿੱਚ ਆਹ ਪਾਣੀ ਵਾਲਾ ਸਿਸਟਮ ਆ। ਇਹ ਦੇਖੋ ਜੀ, ਪਿਛਲਾ ਹਿੱਸਾ ਹੈ ਸਾਰਾ।
ਉਹ ਗੇੜਾ ਦੇ ਕੇ ਆਉਂਦੇ।
ਆਹ ਕੋਈ ਪੁਰਾਣੇ ਜ਼ਮਾਨੇ ਦੀਆਂ ਕੰਧਾਂ ਦੇਖੋ ਜੀ, ਪੁਰਾਣੇ ਜ਼ਮਾਨੇ ਦੀਆਂ। ਸਾਰੇ ਪਾਸੇ ਇੱਦਾਂ ਹੀ ਕਮਰੇ ਬਣੇ ਹੋਏ ਨੇ। ਤੇ ਆ ਪਿੱਛੇ ਆਖੋ, ਇਹ ਦੀਵਾਰ ਵੱਡੀ ਜਿਹੜੀ ਪੁਰਾਣੀ ਇੱਟ ਦੀ, ਚੂਨੇ ਪੱਥਰ ਦਾ ਬਣਿਆ ਹੋਇਆ ਇਹ, ਚੂਨੇ ਚਾਨੇ ਦਾ ਸਾਰਾ।
ਸ਼ਾਇਦ ਬਿਲਡਿੰਗਾਂ ਨੇ ਰੋਕਤਾ ਹੋਣਾ ਯਾਰ।
ਹੁਣ ਪੌੜੀਆਂ ਚੜ੍ਹ ਕੇ ਉੱਪਰ ਜਾਵਾਂਗੇ।
ਪਹਿਲਾਂ ਦਿਖਦਾ ਸੀ, ਉਹਦੀ ਪਤ ਨਹੀਂ, ਇੱਥੇ ਖੜ ਕੇ ਦੇਖਿਆ ਕਰਦੇ ਸੀ ਉਹ ਜਮਾ।
ਇਹ ਉੱਪਰਲਾ ਮਾਹੌਲ ਹੈ ਜੀ ਸਾਰਾ। ਦੇਖੋ, ਹੁਣ ਆਪਾਂ ਉੱਪਰ ਆ ਗਏ, ਉੱਪਰ ਦਾ ਮਾਹੌਲ ਆ। ਇਹ ਅੰਦਰਲਾ ਹਿੱਸਾ ਜੀ ਸਾਰਾ। ਇਹ ਇੱਧਰ ਆ ਗਿਆ ਬਾਹਰ ਵਾਲਾ ਹਿੱਸਾ। ਇਹ ਇੱਧਰ ਪਿੱਛੇ ਵਾਲਾ ਹਿੱਸਾ ਆ ਗਿਆ। ਇਹ ਸਾਰਾ ਹੀ ਇੱਕੋ ਜਿਹਾ, ਪਿੱਛੇ ਤੱਕ ਕਮਰੇ ਨੇ ਇਹਦੇ। ਆ ਵਿੱਚ ਦਰਖਤ ਵੱਡਾ ਸਾਰਾ, ਬਾਕੀ ਸਾਰਾ ਖਾਲੀ ਹੋਈ ਆ। ਕੋਈ ਕੰਬਲ ਹੋ ਰਹੀ। ਆਹ ਦੇਖੋ, ਇੱਧਰ ਵੀ ਇੱਦਾਂ ਹੀ ਬਣਿਆ ਹੋਇਆ। ਬਹੁਤ ਯਾਨੀ ਕਿ ਕਮਰੇ ਬਾਹਲੇ ਜ਼ਿਆਦੇ ਇੱਥੇ। ਸ਼ਾਇਦ ਉਹ ਆਪ ਵੀ ਰਹਿੰਦਾ ਹੋਵੇ ਇਸੀ ਥਾਂ ਤੇ, ਵਜ਼ੀਰ ਖਾਨ। ਉਹ ਦੇਖੋ, ਸ਼ਾਇਦ ਵਜ਼ੀਰ ਖਾਨ ਵੀ ਇੱਥੇ ਹੀ ਰਹਿੰਦਾ ਹੋਵੇ ਤੇ ਉੱਧਰ ਦੇਖਦਾ ਹੋਵੇ। ਇਹ ਪਿਛਲਾ ਹਿੱਸਾ ਇੱਧਰ ਖਾਲੀ ਆ। ਆਹ ਵੱਡੀ ਵੱਡੀ ਇਮਾਰਤ ਦਿਖਦੀਆਂ ਨੇ, ਬਾਕੀ ਆ ਲੋਹੇ ਦੀ ਗੇਟ ਆ। ਇਹ ਉਸ ਜ਼ਮਾਨੇ ਦੀ ਲੋਹੇ ਦੀ ਗੇਟ ਹੋ ਸਕਦੀ ਹੈ ਵੀ। ਖਾਲੀ ਬਾਗ ਹੀ ਆ ਸਾਰਾ, ਜੰਗਲ ਬਣਿਆ ਪਿਆ। ਕੁਝ ਖਾਲੀ ਆ ਤੇ ਕੁਝ ਭਰਿਆ ਹੋਇਆ। ਆਹ ਦੇਖੋ, ਉਹ ਤੱਕ ਜਾਈ ਬਾਈ ਘੁੰਮਣ ਗਏ ਹੋਏ ਨੇ ਪਰਾਂ ਤੱਕ।
ਇਹ ਫੁਹਾਰੇ ਨੇ ਦੇਖ ਲਾ ਉਸ ਟਾਈਮ ਦੇ। ਉੱਧਰ ਪਿੱਛੋਂ ਦੀ ਪਾਣੀ ਆਉਂਦਾ ਤੇ ਇੱਧਰ ਬਾਹਰ ਹੀ ਆਉਂਦਾ ਸਾਰਾ ਹੀ। ਆਹ ਦੇਖ ਲਓ, ਇਹ ਵਿੱਚ ਫੁਹਾਰਾ ਬਣਾਇਆ ਹੋਇਆ ਦੇਖੋ, ਸੈਂਟਰ ਏਰੀਆ, ਇਹ ਸਾਰਾ ਪਾਣੀ ਦਾ ਹੀ ਆ ਏਰੀਆ। ਦੇਖੋ ਸ਼ਾਇਦ ਉਸੇ ਜ਼ਮਾਨੇ ਦਾ ਹੀ ਹੋ ਸਕਦਾ ਫੁਹਾਰਾ, ਵਜ਼ੀਰ ਖਾਨ ਦੇ ਟਾਈਮ ਦਾ। ਆ ਦੇਖੋ ਇੱਧਰੋਂ ਪਰਾਂ ਤੱਕ ਜੀ, ਉਸ ਜ਼ਮਾਨੇ ਦੇ ਹੀ ਨੇ ਸਾਰੇ।
ਸਰਦਾਰਾ।
ਇਹ ਤਾਂ ਬਾਈ ਉਸੇ ਜ਼ਮਾਨੇ ਦਾ ਹੀ ਖੂਹ ਆ, ਸ਼ਾਇਦ ਉਸ ਟਾਈਮ ਵਿੱਚ ਪਾਣੀ ਹੁੰਦਾ ਹੋਏਗਾ, ਤਾਂ ਸੁੱਕਾ ਬਿਲਕੁਲ ਹੋਈ। ਜੋ ਕਿੱਡਾ ਖੂਹ। ਤੁਹਾਨੂੰ ਦਿਖਾਉਂਦੇ ਜੀ ਵੱਡੇ ਦਰਵਾਜ਼ੇ, ਆ ਦੇਖੋ ਉਸ ਜ਼ਮਾਨੇ ਦੇ ਦਰਵਾਜ਼ੇ, ਉਹੀ ਕੜੇ ਲੱਗੇ ਹੋਏ ਨੇ, ਥੱਲੇ ਸੰਗਲ ਲੱਗੀ ਹੋਈ ਆ। ਦੇਖੋ ਕੜੇ ਲੱਗੇ ਹੋਏ ਨੇ ਜੀ। ਹੁਣ ਮੋਟਰਸਾਈਕਲ ਲਾਏ ਹੋਏ ਨੇ ਇੱਥੇ, ਅੰਦਰ ਕੋਤਵਾਲੀ ਵਾਂਗੂ ਬਣਿਆ ਹੋਇਆ। ਇਹ ਸਾਰਾ ਉਹੀ ਪੁਰਾਣੇ ਜ਼ਮਾਨੇ ਦਾ। ਬਹੁਤ ਜਾਣੇ ਫਿਰ ਫੋਟੋਆਂ ਖਿਚਾ ਰਹੇ ਨੇ। ਹੁਣ ਤੱਕ ਫੋਟੋਆਂ ਵਾਲਾ ਅੰਦਰ ਹੀ ਰਹਿ ਗਿਆ ਇਹ ਬਣ ਕੇ। ਦੇਖੋ ਪੁਰਾਣੀਆਂ ਇੱਟਾਂ ਦਾ ਦੇਖੋ, ਬਹੁਤ ਹੀ ਸ਼ਾਨਦਾਰ, ਬਹੁਤ ਹੀ ਵਧੀਆ। ਦੇਖੋ ਇਹ ਉਸ ਜ਼ਮਾਨੇ ਵਿੱਚ ਦੀਵੇ ਲਾਉਣ ਵਾਸਤੇ, ਮਸ਼ਾਲਾਂ ਲਾਉਣ ਵਾਸਤੇ। ਇਹ ਪਿਛਲੇ ਪਾਸੇ ਆ ਗਏ, ਇੱਧਰੋਂ ਆਏ ਆਪਾਂ, ਇਹ ਪਿਛਲਾ ਹਿੱਸਾ ਹੈ। ਆਹ ਦੇਖੋ ਇੱਧਰਲਾ ਅੰਦਰਲਾ ਹਿੱਸਾ, ਇਹ ਚਾਨਣ ਕਰਨ ਵਾਸਤੇ ਉਸੇ ਤਰੀਕੇ ਨਾਲ। ਆਹ ਪਿਛਲਾ ਹਿੱਸਾ ਆ ਗਿਆ ਅੰਦਰਲਾ। ਇਹ ਫਿਰ ਪਿੱਛੇ ਪੁਰਾਣਾ ਉਹੀ ਬਾਥਰੂਮ ਬੂਥਰੂਮ ਹੋਣਾ ਉਸ ਜ਼ਮਾਨੇ 'ਚ, ਉਸ ਜ਼ਮਾਨੇ ਦਾ ਬਾਥਰੂਮ ਏਰੀਆ ਹੋਣਾ ਇਹ, ਇੱਧਰ ਬੰਦ ਕਰਿਆ ਹੋਇਆ। ਕੋਈ ਛੋਟੀ ਇੱਟ ਦਾ ਹੀ ਆ ਸਾਰਾ। ਇਹ ਵਿੱਚ ਪਾਣੀ ਵਾਲਾ ਹਿੱਸਾ।
ਇਹ ਪਾਣੀ ਵਾਲਾ ਹਿੱਸਾ ਹੋਣਾ ਉਸ ਜ਼ਮਾਨੇ 'ਚ, ਜੇ ਪਾਣੀ ਭਰਨ ਵਾਸਤੇ।
नहीं, वैसे मजाक कर रहा था। नहीं करता कुछ नहीं कर रहा। उसको तो तेरा नाम भी नहीं पता।
ਨਾਮ ਨਹੀਂ ਪਤਾ।
ਪਾਣੀ ਵਾਲਾ ਹੀ ਹੋ ਸਕਦਾ ਇਹ, ਥੱਲੇ ਪਾਣੀ ਪਾਣੀ ਸਾਰਾ ਅੱਡ ਕਿਸੇ ਨਹਾਉਣ ਵਾਸਤੇ। ਆਹ ਦੇਖ, ਇਹ ਬਾਹਰ ਪਾਣੀ ਬਾਹਰ ਨਿਕਲਦਾ ਹੋਣਾ ਜਾਂ ਬਾਹਰੋਂ ਅੰਦਰ ਆਉਂਦਾ ਹੋਣਾ। ਇੱਧਰ ਵੀ ਇਹੀ ਆ, ਉੱਪਰ ਗੋਲ ਬਣਿਆ ਹੋਇਆ, ਇਹ ਨਹਾਉਣ ਵਾਸਤੇ ਵੀ ਹਮਾਮ ਹਮੂਮ ਹੁੰਦੇ ਨੇ। ਦੇਖੋ ਇੱਧਰੋਂ ਦੀ ਜਾਂ ਫਲੱਸ਼ ਵਾਂਗੂ ਬਣਾਇਆ ਹੋਣਾ ਇਹ ਬਾਹਰ ਜਾਣ ਵਾਸਤੇ ਸਮਾਨ ਨੂੰ ਪਾਣੀ ਦਾ। ਇੱਧਰ ਵੀ ਇਹੀ ਆ ਸਾਰਾ ਸਿਸਟਮ। ਇਹ ਜਿਹੜਾ ਬਈ ਆਪਾਂ ਅੰਦਰ ਦੇਖ ਕੇ ਅਸੀਂ ਉਹੀ ਸਿਸਟਮ ਆ ਇਹ। ਉੱਧਰੋਂ ਦੀ ਪਾਣੀ ਇੱਧਰ ਬਾਹਰ ਆਉਂਦਾ, ਇੱਥੇ ਇਕੱਠਾ ਹੋ ਜਾਂਦਾ, ਉਹ ਸਾਰਾ ਪਾਣੀ ਦਾ ਹੀ ਅੰਦਰ ਜਿਹੜਾ ਬਣਿਆ ਹੋਇਆ ਇਹ ਨਹਾਉਣ ਨੂਣ ਵਾਸਤੇ ਸਾਰਾ। ਦੇਖੋ, ਇੱਕ ਖੂਹ ਵੀਰੇ ਇਹ ਆ, ਇੱਕ ਉੱਧਰ ਦਿਖਾਇਆ ਸੀ, ਇੱਕ ਇਹ ਆ। ਇਹ ਸਾਰਾ ਪਾਣੀ ਇੱਧਰ ਹੀ ਆਉਂਦਾ, ਸਾਰਾ ਪਾਣੀ ਵਾਲਾ ਸਿਸਟਮ ਹੀ ਆ ਜਿਹੜਾ ਪੂਰੇ ਕਿਲ੍ਹੇ ਦੇ ਵਿੱਚ, ਪੂਰੇ ਆਮ-ਖਾਸ ਬਾਗ਼ ਚ ਪਾਣੀ ਦਾ ਸਿਸਟਮ ਕਰਾਇਆ ਹੋਇਆ। ਫੁਆਰੇ ਫੁਆਰੇ ਸਭ ਪੱਟ ਤੇ। ਇਹ ਵੀ ਪਾਣੀ ਦਾ ਹੀ ਆ।
ਕਿਵੇਂ ਗੇਟ ਜਾਂ ਮੁੱਦਾ ਹੋਇਆ ਮਨੀ ਦੀ ਭੈਣ ਦਾ ਵਿਆਹ ਵੀ ਨਹੀਂ ਦੇਖਣਾ।
ਆ ਵੀ ਵੀਰੇ ਇਹੀ ਚੀਜ਼ਾਂ ਸਾਰਾ ਕੁਛ। ਆਹ ਦੇਖ, ਇਹ ਖੂਹਾਂ 'ਚ ਜਿਵੇਂ ਪਾਣੀ ਪੂਣੀ ਇਕੱਠਾ ਕਰਨ ਵਾਸਤੇ ਏਰੀਆ ਸਾਰਾ, ਉਹੀ ਸਿਸਟਮ ਆ ਸਾਰਾ ਇਹ। ਆਹ ਦੇਖੋ, ਅੰਦਰ ਜਾਣ ਵਾਸਤੇ, ਅੰਦਰ ਜਾ ਕੇ ਦੇਖਦੇ ਕੀ ਆ ਇਹ। ਯਾਰ ਆ ਇਹ। ਇੱਧਰ ਖੂਹ ਵੱਡਾ ਇਹ, ਇਹ ਤਾਂ ਵੱਡਾ ਖੂਹ ਆ ਇਹ। ਸਾਰੇ ਪਿੱਛੋਂ ਪਾਣੀ ਲਿਆ ਕੇ ਇੱਥੇ ਇਕੱਠਾ ਕਰਦਾ ਹੋਊਗਾ। ਪਿਛਲੇ ਖੂਹ 'ਚ ਪਾਣੀ ਨਿਕਲਦਾ ਹੋਣਾ ਤੇ ਇੱਧਰ ਇਕੱਠਾ ਹੁੰਦਾ ਹੋਏਗਾ। ਇਹ ਵੀ ਫੁਹਾਰੇ ਵਾਲਾ ਕੰਮ ਹੀ ਆ। ਇੱਧਰ ਉਸੇ ਤਰ੍ਹਾਂ ਪੌੜੀਆਂ ਨੇ, ਜਿੱਦਾਂ ਉੱਧਰੋਂ ਥੱਲੇ ਉਤਰੇ, ਇੱਧਰ ਬਾਹਰ ਜਾਣ ਨੂੰ। ਇਹ ਆਮ-ਖਾਸ ਬਾਗ਼ ਦੀ ਵੀਡੀਓ ਆ।
ਆਹ ਇੱਧਰ ਖਾਲੀ ਹੋਈ ਆ ਇਹ, ਪਰ ਇਹ ਉਸ ਟਾਈਮ ਠੰਡਾ ਬਹੁਤ ਰਹਿੰਦਾ ਹੋਏਗਾ ਜਿਸ ਤਰ੍ਹਾਂ ਦਾ ਇਹ ਬਣਾਇਆ ਹੋਇਆ ਨਾ।
ਆ ਜਾ ਬੱਲੇ ਆ ਕੇ।
ਇੱਧਰ ਦੀ ਘੁੰਮ ਕੇ ਬਾਹਰ ਨੂੰ ਇਹ ਇੱਧਰ ਆ ਗਿਆ ਆਪਾਂ ਪਿਛਲੇ ਪਾਸੇ, ਬਾਹਰਲੇ ਪਾਸੇ। ਉਸ ਜ਼ਮਾਨੇ ਦੇ ਪੈਪ ਪਾਣੀ ਦੀ ਨਿਕਾਸੀ ਵਾਸਤੇ। ਇਹ ਦੇਖੋ, ਇੱਧਰੋਂ ਆ ਰਿਹਾ ਹੋਏਗਾ, ਇੱਧਰੋਂ ਪੈਪ ਆ ਰਿਹਾ ਉੱਪਰੋਂ ਦੀ ਤੇ ਇੱਧਰ ਥੱਲੇ ਜਾ ਰਿਹਾ। ਇਹ ਪੂਰੇ ਕਿਲ੍ਹੇ 'ਚ ਹੋਏਗਾ। ਬੜੀ ਪੁਰਾਣੀ ਕੈਟਾਗਰੀ ਹੈ ਇਹ, ਮਤਲਬ ਕਿ ਟੈਕਨੋਲੋਜੀ। ਹੁਣ ਇੱਧਰ ਅਸੀਂ ਉੱਪਰ ਆ ਗਏ।
ਹਾਂ।
ਇਹ ਕੀ ਚੀਜ਼ ਆ?
ਫਿਰ ਇਹਦੇ ਵੀ ਜੱਗ ਚ ਨਾ ਉਹਦੇ ਲਾਗਾ ਤੋੜੇ ਵਰਗੀ ਆਪਾਂ ਮਰ ਜਾਂਗੇ। ਨਾ ਨਾ।
ਇਹ ਉਹ ਸਿਸਟਮ ਲੱਗਦਾ ਇਹ।
ਆਗੂ ਬੰਦਾ ਲੰਗਰ ਦਾ ਤੂੰ ਜਿਹੜਾ ਦੇਖ ਰੱਖੇ ਮੋੜ ਦੇਣਾ ਇਹਨੂੰ ਤੂੰ ਯਾਰ।
ਇੱਧਰ ਪਹਿਲਾਂ ਥੱਲੇ ਆਏ ਸੀ, ਉੱਧਰ ਫਿਰ ਆਪਾਂ ਥੱਲੇ ਆ ਗਏ ਘੁੰਮ ਘੁਮਾ ਕੇ।
ਓਏ ਮੈਂ ਕਾ ਹੁੰਦਾ।
ਉਧਰ
ਮੇਰਾ ਹੈਗਾ, ਮੇਰਾ ਹੈਗਾ।
ਇੱਕ ਇਹ ਮੇਨ ਰਹਿ ਗਿਆ ਬਸ, ਬਾਕੀ ਤਾਂ ਸਾਰਾ ਕੁਛ ਢਾਹ ਢਹਿ ਗਿਆ, ਹੋਰ ਕੁਛ ਨਹੀਂ ਹੈਗਾ ਇੱਥੇ। ਬਾਕੀ ਦੇਖਣ ਨੂੰ ਬਹੁਤ ਵਧੀਆ, ਜਦੋਂ ਆਓਗੇ ਦੇਖ ਕੇ ਜ਼ਰੂਰ ਜਾਇਓ ਜੀ। ਦੇਖੋ, ਇੱਧਰ ਆ ਗਿਆ ਦੋ ਮੰਜ਼ਿਲ। ਆ ਪੌੜੀਆਂ ਉੱਪਰ ਜਾਣ ਵਾਸਤੇ। ਇਹ ਥੱਲੜਾ ਹਿੱਸਾ।
ਯੋ ਤਾਂ ਲਗਾ ਵੀ ਨਹੀਂ ਕਰਾਂਗਾ ਐ ਵੀ ਖਿੱਚ ਭਰਾ।
ਇਹ ਸਾਰਾ ਢਹਿ ਢੂਹ ਗਿਆ ਹੁਣ ਤਾਂ। ਆਹ ਸਾਰਾ ਢਹਿ ਢੂਹ ਗਿਆ ਹੁਣ ਤਾਂ, ਇਹ ਬਸ ਆਹੀ ਰਹਿ ਗਿਆ ਜੋ ਵੀ ਨਿਸ਼ਾਨੀ ਮੇਨ।
ਇਹ ਗੂੰਦ ਵਾਲਾ ਵੀ ਬਹੁਤ
ਇਹ ਦੇਖੋ ਕਿ ਪਾਣੀ ਵਾਸਤੇ ਆ, ਕੀ ਚੀਜ਼ ਆ ਇਹ? ਲੱਗਦੀ ਕੋਈ ਗੇਮ ਜੀ ਬਣਾਈ ਹੋਈ ਆ। ਬੱਚੇ ਪਹਿਲਾਂ ਤਾਂ ਝੂਟੇ ਲੈ ਰਹੇ ਸੀ ਉੱਪਰੋਂ ਤਿਲਕ ਕੇ ਆ ਕੇ ਥੱਲੇ, ਤੇ ਹੁਣ ਤਾਂ ਸਾਰੇ ਲੰਘ ਲੁੰਘ ਗਏ। ਵੀਰੇ, ਹੁਣ ਤੁਹਾਨੂੰ ਦਿਖਾਇਆ ਅਸੀਂ ਆਮ-ਖਾਸ ਬਾਗ਼, ਤੇ ਤੁਹਾਨੂੰ ਅੱਗੇ ਅੱਗੇ ਨਾਲ ਨਾਲ ਹੋਰ ਵੀਡੀਓ ਦਿਖਾਵਾਂਗੇ। ਤੇ share ਕਰੋ, subscribe ਕਰੋ ਤੇ ਸਾਡੇ ਨਾਲ ਬਣੇ ਰਹੋ ਤੇ ਹਰ ਇੱਕ ਵੀਡੀਓ share ਕਰੋ ਤਾਂ ਜੋ ਨਵੀਂ ਨਵੀਂ ਵੀਡੀਓ ਪਾਈਏ ਤਾਂ ਤੁਹਾਡੇ ਕੋਲ ਪਹੁੰਚਦੀ ਰਹੇ। subscribe ਵੀ ਕਰੋ। ਧੰਨਵਾਦ। ਹੌਸਲਾ ਦਿਓ ਆਪਣੇ ਛੋਟੇ ਭਾਈ ਨੂੰ ਜੀ। ਧੰਨਵਾਦ ਜੀ।